ਆਮ ਆਦਮੀ ਪਾਰਟੀ ਵੱਲੋਂ ਅੱਜ ਬਟਾਲਾ ਅੰਦਰ ਜਿੱਥੇ ਬੀਤੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਦੇ ਨੌਜੁਕਤ ਪ੍ਰਧਾਨ ਜੋਬਨ ਦਾਵਾ ਦੀ ਅੱਜ ਅਹੁਦਾ ਸੰਭਾਲ ਸਮਾਰੋਹ ਕਰਵਾਇਆ ਗਿਆ ਇਸ ਮੌਕੇ ਜ਼ਿਲ੍ਹਾ ਗੁਰਦਾਸਪੁਰ ਦੀ ਇੱਕ ਵਰਕਰ ਮੀਟਿੰਗ ਵੀ ਕਰਵਾਈ ਗਈ ਜਿਸ ਵਿੱਚ ਗੱਲ ਕਰੀਏ ਤਾਂ ਪਾਰਟੀ ਦੇ ਆਲਾ ਨੇਤਾ ਜਿਨ੍ਹਾਂ ਦੇ ਵਿੱਚ ਮਨੀਸ਼ ਸ਼ੋਦੀਆ ਉਸ ਤੋਂ ਇਲਾਵਾ ਅਮਨ अरोड़ा ਅਤੇ ਅਮਨ ਸਿੰਘ ਸ਼ੈਰੀ ਕਲਸੀ ਨਾਲ ਹੀ ਨਾਲ ਡੇਰਾ ਬਾਬਾ ਨਾਨਕ ਦੇ ਹਲਕਾ ਵਿਧਾਇਕ ਸਰਦਾ ਗੁਰਦੀਪ ਸਿੰਘ ਰੰਧਾਵਾ ਅਤੇ ਇਸ ਤੋਂ ਇਲਾਵਾ ਵੱਖ-ਵੱਖ ਹਲਕਿਆਂ ਦੇ ਇੰਚਾਰਜ ਅਤੇ ਆਗੂ ਵੱਡੀ ਗਿਣਤੀ ਵਿੱਚ ਪਹੁੰਚੇ ਸਟੇਜ ਤੋਂ ਹਰ ਇੱਕ ਨੇਤਾ ਨੇ ਬੋਲਦਿਆਂ ਇਹੀ ਕਿਹਾ ਕਿ ਆਮ ਆਦਮੀ ਪਾਰਟੀ ਨੇ ਮਾਝਾ ਦੇ ਵਿੱਚ ਬੀਤੇ ਸਾਲਾਂ ਦੇ ਵਿੱਚ ਜੋ ਕਾਰਗੁਜ਼ਾਰੀ ਕੀਤੀ ਹੈ 25 ਦੇ ਵਿੱਚੋਂ 16 ਸੀਟਾਂ ਆਈਆਂ ਸਨ ਪਰ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਮਾਝਾ ਵਾਲਿਆਂ ਨੂੰ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ ਅਤੇ 25 ਦੀਆਂ 25 ਸੀਟਾਂ ਆਮ ਆਦਮੀ ਪਾਰਟੀ ਝੋਲੀ ਵਿੱਚ ਪਾਉਣੀਆਂ ਚਾਹੀਦੀਆਂ ਹਨ ਇੱਥੇ ਮੀਡੀਆ ਦਾ ਖਾਸ ਕਰਵਾਦਾਨ ਮਨਜੀਤ ਸ਼ੋਧੀਆਂ ਨੇ ਕਿਹਾ ਕਿ ਵੱਡੇ ਮਗਰਮਸ਼ਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਲੋਕ ਅਕਸਰ ਗੱਲ ਕਰਦੇ ਸਨ ਕਿ ਛੋਟੀਆਂ ਮੱਛੀਆਂ ਫੜੀਆਂ ਜਾ ਰਹੀਆਂ ਹਨ ਜੋ ਕਿ ਨਸਾ ਤਸਕਰ ਨਹੀਂ ਹਨ ਪਰ ਵੱਡਿਆਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ ਪਰ ਬੀਤੇ ਦਿਨੀ ਔਰ ਸਰਕਾਰ ਵੱਲੋਂ ਖਾਸ ਕਰਕੇ ਪੰਜਾਬ ਪੁਲਿਸ ਵੱਲੋਂ ਵੱਡੇ ਮਗਰਮਸ਼ਤੇ ਵੀ ਕਾਰਵਾ ਕੀਤੀ ਗਈ ਹੈ ਆਓ ਇਸ ਮੌਕੇ ਗੱਲ ਬਾਤ ਰਹਾਂ ਉਹਨਾਂ ਕੀ ਕੋਈ ਕੀ ਸੁਣਦਿਆਂ ਉਹਨਾਂ ਦੀ ਜ਼ੁਬਾਨੀ ਕਾਲੀਆਂ ਦੇ ਪਰਚੇ ਕਰਾ ਦਿੰਦੇ ਸੀ ਤੇ ਘਰੇ ਬੈਠੇ ਵਿਰੋਧੀ ਧਰਮ ਨੂੰ ਜੰਦੂਰਦਾ ਸੀ ਕਿ ਛੱਡੇ ਪਰਚੇ ਹੋਣੇ ਸਰ ਆਮ ਆਦਮੀ ਪਾਰਟੀ ਸਰਕਾਰ ਆਈ ਅਮਨ ਕਾਨੂੰਨ ਦੇ ਨਾਤੇ ਇਹਦਾ ਬਾ ਕੀ ਸਾਰੇ ਸਿਰ ਪਰ ਕਰਕੇ ਕਰ ਰਹੇ ਕਿਸੇ ਨਾਲ ਕੋਈ ਤਕਲੀਫ ਹੋ ਗਿਆ ਅਮਨ ਸ਼ਾਂਤੀ ਦੀ ਜਿਹੜੀ ਵਿਵਸਥਾ ਵਾ ਇਹ ਪਰਚਾ ਇਸ ਕਰਕੇ ਲਿਖੋ ਪਰਖੋ ਇਹ ਆਮ ਆਦਮੀ ਪਾਰਟੀ ਨੇ ਖਤਮ ਕੀਤਾ ਇਧਰੀ ਸਰ ਜੀ ਮੈਂ ਤੁਹਾਨੂੰ ਬਹੁਤ आदमी तो पार्टी सरकार बनने के बाद से ही पंजाब के लोगों के लिए लगातार काम कर रही है पंजाब सरकार लगातार काम कर रही है वो चाहे लाखों लोगों के घरों में बिजली का बिल जीरो कराना हो मोहल्ला क्लिनिक में लोगों का इलाज कराना हो ईमानदारी से सरकारी नौकरियां लगवाना हो या गांव-गांव तक किसानों का फ़ायदा पहुंचाना हो गांव-गांव में खेल के मैदान बनवाना हो तालाब साफ़ करवाना हो नहरी खाल साफ करवाना ये सब काम हो रहे हैं लेकिन इस सबसे बड़ी चीज़ युद्ध नशे के विरुद्ध जो मानसा की सरकार ने शुरू की है उसका गांव गांव में खूब माहौल है कि अच्छा काम हो रहा है गांव गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो कोई भेदभाव नहीं कर रहे किसी के साथ कोई डर नहीं रहा प्रशासन सरकार किसी से डर नहीं रही है बड़े बड़े लोगों से भी किसी माफिया से तो लोग खुश हैं इस बात से तो अब आम आदमी पार्टी के कार्यकर्ताओं का तो आज हमने गुरदासपुर में सम्मेलन किया और ये सब कार्यकर्ता नहीं आम आदमी पार्टी के लीडर्स हैं इन्हीं में से आने वाले समय के विधायक आने वाले समय के मंत्री आने वाले समय के केंद्र के राजनीति करने वाले लोग निकलेंगे तो उनसे मैं चर्चा करने आया था अमन जी शहरी कलसी जी हम सब लोग यहाँ चर्चा करने आए थे उनसे और साथ साथ जो डिस्ट्रिक्ट प्रेसिडेंट हैं जिन्होंने नया काम संभाला है उन्होंने जौबन रंधावा जी उन्होंने पूरे जिले के कार्यकर्ताओं की लीडर्स की मीटिंग बुलाई थी तो मुझे बड़ा अच्छा लगा सब बहुत पॉजिटिव माहौल में थे और सब ऊर्जा से भरे हुए हैं जो जो देखिए आम आदमी पार्टी अनुशासित पार्टी है आम आदमी पार्टी पंजाब के लोगों की उम्मीदों की पार्टी है जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो पंजाब के लोगों के हित में ना हो पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा उसको फिर अनुशासन के रूप में सजा तो दी सर राम सिंह ए ऑल जिला वर्कर मीटिंग सी ਸਾਡੀ ਜਿਹੜੇ ਕਹਿ ਸਕਦੇ ਆ ਵੀ ਹਰ ਹਲਕੇ ਦੇ ਵਿੱਚ ਜਿਹੜੇ ਮੇਨ ਮੇਨਾ ਆਗੂ ਸਾਬਾਂ ਜਿਹੜੇ ਪਾਰਟੀ ਦੇ ਸਾਡੇ ਮੋਗਲੀ ਉਹ ਸਾਰੇ ਪਹੁੰਚੇ ਸੀ ਔਰ ਉਹਨਾਂ ਨੂੰ ਮੇਨ ਮਨੀਸ਼ੀ ਸ਼ੋਧਿਆ ਜੀ ਪੰਜਾਬ ਪ੍ਰਧਾਨ ਸਾਡੇ अमन अरोड़ा ਜੀ ਕੈਬਨ ਮੰਤਰੀ ਕੁਲਦੀਪ ਢਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋਬਨ ਰੰਦਾਵਾ ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਉਹਦੀ ਅਗਵਾਈ ਦੇ ਵਿੱਚ ਹੀ ਇੱਕ ਨਾਲ ਮੇਨ ਵੱਡੀ ਮੀਟਿੰਗ ਕਰ ਦਿੱਤੀ ਜਿੱਦੇ ਸਾਰੇ ਲੀਡਰ ਸਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਹਿਬਾਨ ਸੀ ਉਹਨਾਂ ਨੂੰ ਤਗੜੇ ਕੀਤਾ ਔਰ ਲਾਂਬੰਦ ਕਰਕੇ ਪੰਡਾ ਚ ਤੋਰੇ ਹਲਕੇ ਜੋ ਉਹ ਦੱਸਦੇ ਨੇ ਠੀਕ ਹੈ ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡ ਲਾਈਨਾਂ ਨੇ ਜੇ ਆਪਾਂ ਉਹਦੇ ਤੇ ਵਰਕ ਕਰਦੇ ਆਂ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ ਉੱਥੇ ਫਾਇਦਾ ਹੀ ਹੁੰਦਾ ਹੈ ਉਹ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਜੀ ਹੱਲੇ ਹੁਣੇ ਤੇ ਮੈਂ ਹੁਣੇ ਇਹਦੇ ਬਾਰੇ ਕਿਉਂਕਿ ਮੀਟਿੰਗ ਤੋਂ ਬਾਅਦ ਸਿੱਧੇ ਆ ਕੇ ਆ ਕੇ ਤੇ ਹੁਣੇ ਮੈਂ ਕਲੀਅਰ ਕਰਕੇ ਜੀ ਆਤੀ ਨੇ ਡਿਊਟੀ ਲਾਉਣੀ ਹੁੰਦੀ ਹੈ ਜੀ ਪਾਰਟੀ ਨੇ ਜਿੱਥੇ ਡਿਊਟੀ ਲਈ ਹੈ ਉੱਥੇ ਵਧੀਆ ਢੰਗ ਨਾਲ ਕੰਮ ਕੀਤਾ ਹੈ ਉਹਦਾ ਕੰਮ ਕਰਕੇ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਫਤਵਾ ਦੇਣਾ ਹੁੰਦਾ ਲੋਕਾਂ ਦੇ ਦਿਲ ਦੀ ਗੱਲ ਹੈ ਤੇ ਲੁਧਿਆਣਾ ਵਾਸਤੇ ਲੋਕਾਂ ਦਾ ਆਪਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਜਿਹੜਾ ਸਾਨੂੰ ਦਿੱਤਾ ਇਹਦੇ ਵਿੱਚ ਸਭ ਤੋਂ ਮੇਨ ਮੈਸੇਜ ਇੱਕ ਸਾਡੀ ਪਾਰਟੀ ਆ ਆਮ ਆਦਮੀ ਪਾਰਟੀ ਜਿੱਥੇ ਮੈਂ ਕਹਿੰਦਾ ਵੀ ਹਰ ਵਰਕਰ ਦੀ ਕੰਮ ਕਰਨ ਵਾਲੇ ਦੀ ਕਦਰ ਜਿਹੜਾ ਵਰਕਰ ਵਧੀਆ ਢੰਗ ਨਾਲ ਕੰਮ ਕਰਦਾ ਜਿਹਦੇ ਚ ਪੇਸ਼ੈਂਸ ਹੈ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਐਸੀ ਪਾਰਟੀ ਹੈ ਜਿਹਦੇ ਚੋਂ ਸਰਵਾਈਵ ਕਰੂਗੇ ਕਰੂਗੇ ਇਹ ਖੁਦ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਦੇਖੋ ਸਮਾਗਮ ਤੇ ਬੜਾ ਕਲੋਜ਼ ਆ ਪ੍ਰੋਗਰਾਮ ਸੀਗਾ ਸਿਰਫ ਆਪਣੇ ਬਲਾਕ ਪ੍ਰੈਜ਼ੀਡੈਂਟਸ ਤੇ ਸਰਪੰਚ ਸਾਹਿਬਾਨ ਨੂੰ ਸੱਦਾ ਦਿੱਤਾ ਸੀਗਾ ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਤਾਰਨ ਕਰ ਗਿਆ ਤੇ ਅਗੇ ਦੀ ਰਣਨੀਤੀ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਜਾ ਕੇ ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰਾਤਾਂ ਕੈਂਪ ਕਰਕੇ ਆਪਾਂ ਇੰਨਾ ਕੁ ਜ਼ਿਆਦਾ ਵਧੀਆ ਆਪਣਾ ਪਾਰਟੀ ਦਾ ਪ੍ਰਚਾਰ ਕਰਨਾ ਕਿ 2027 ਦੇ ਵਿੱਚ ਆਪਾਂ ਜਿਹੜੀਆਂ ਸੱਤੇ ਦੀ ਸੱਤੇ ਗੁਰਦਾਸਪੁਰ ਦੀਆਂ ਸੀਟਾਂ ਜਿਹੜੀਆਂ ਵਾ ਉਹ ਆਪਾਂ ਪਾਰਟੀ ਦੀ ਜਿੱਤ ਕੇ ਝੋਲੀ 'ਚ ਪਾਉਣੀ ਹੈ ਦੇਖੋ ਜੀ ਤੁਸੀਂ ਮੇਰੇ ਨਾਲ ਖੜੇ ਸਾਡੇ ਜਿਹੜੇ ਮੱਝ ਦੇ ਇੰਚਾਰਜ ਨੇ ਸੰਗਠਨ ਵੱਲੋਂ ਲਖਨਸਾਪ ਨਾਲ ਰਜੀਵ ਸ਼ਰਮਾ ਜੀ ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਮੇਰੇ ਨਾਲ ਖੜੇ ਨੇ ਮੈਨੂੰ ਇਹਨਾਂ ਦੀ ਹਲਾਸ਼ੇਰੀ ਇਹਨਾਂ ਦੇ ਜਿਹੜਾ ਸਪੋਰਟ ਸਿਸਟਮ ਆ ਉੱਤੇ ਮਾਨ ਆ ਮੈਂ ਪੂਰਾ ਮਾਝੇ ਦੀ ਗਾਰੰਟੀ ਲੈਣਾ ਕਿਉਂਕਿ ਮੈਨੂੰ ਪਤਾ ਇਹ ਸਾਰਾ ਮਾਝਾ ਦੇਖ ਰਹੇ ਨੇ ਔਰ ਬਹੁਤ ਵਧੀਆ ਕਰਨਗੇ ਔਰ ਗੁਰਦਾਸਪੁਰ ਦੀ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇਣਾ ਕਿ ਇੰਨੀ ਮਿਹਨਤ ਕਰਾਂਗੇ ਕਿ ਸਤੇ ਦੀ ਸਤਾ ਗੁਰਦਾਸਪੁਰ ਦੀਆਂ ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਝੇ ਦੀਆਂ 25 ਦੀ 25 ਸੀਟਾਂ ਜਿਹੜੀਆਂ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਮੈਂ ਦੇਖੋ ਸਭ ਤੋਂ ਵੱਡੀ ਐਗਜ਼ਾਮਪਲ ਇਹ ਕਿ ਇੱਕ ਨੌਜਵਾਨ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ ਮਾਝਾ ਦੀ ਪਾਰਟੀ ਨੇ ਮੈਂ ਯੂਥ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਆਓ ਸਾਡੇ ਨਾਲ ਜੁੜੋ ਆ ਕੇ ਸਮਾਜ ਦੇ ਲਈ ਕੰਮ ਕਰੋ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿੰਨੀ ਸਮਾਜ ਦੀ ਸੇਵਾ ਹੋ ਸਕਦੀ ਹੈ ਉਹ ਕਿਤੇ ਨਹੀਂ ਹੋ ਸਕਦੀ ਇਹ ਪਾਰਟੀ ਨੌਜਵਾਨਾਂ ਨੂੰ ਬਹੁਤ ਮੌਕਾ ਦਿੰਦੀ ਹੈ ਟਿਕਟਾਂ ਦਿੰਦੀ ਹੈ ਵਿਧਾਇਕ ਬਣਾਉਂਦੀ ਹੈ ਮੰਤਰੀ ਬਣਾਉਂਦੀ ਹੈ ਇਹ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਹੋ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਪਹਿਲਾਂ ਹੀ ਪੁੱਤ ਪੋਤਰੇ ਉਹਨਾਂ ਨੇ ਲਾਈਨ ਚ ਲਾਏ ਹੋਏ ਨੇ ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਆਓ ਸਾਡੇ ਨਾਲ ਆਓ ਜੁੜੋ ਖੁੱਲਾ ਸੱਦਾ ਤੁਹਾਨੂੰ ਸਾਰਿਆਂ ਨੂੰ ਅਸੀਂ ਤੁਹਾਨੂੰ ਆਪਣਾ ਸਮਝ ਕੇ ਅਪਣਾ ਕੇ ਤੁਹਾਨੂੰ ਲੀਡਰ ਬਣਾ ਕੇ ਗਲੀਆਂਾਂ 'ਤੇ ਆਪਾਂ ਹਰ ਘਰ 'ਚ ਹਰ ਮੁਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਪਾਰਟੀ ਆ ਉਹ ਹੋਰ ਮਜ਼ਬੂਤ ਹੋ ਸਕੇ